ਗੁਰੂ ਰੂਪ ਖਾਲਸਾ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਖਰੀ ਬੋਲ ਉਸ ਸ਼ਹੀਦ ਦੇ ਸੀ, ਜੋ ਆਖਰੀ ਸਵਾਸ ਲੈਣ ਤੋਂ ਉਹਨੇ ਬੋਲ ਕਹੇ ਸੀ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰ ਦੇਣਾ ਚਾਹੁੰਦਾ। ਲਾਈਵ ਕਰਦੇ ਪਏ ਸੀ ਤੇ ਲਾਈਵ ਦੇ ਉੱਤੇ ਉਹਨੇ ਕਿਹਾ ਸੀ ਕਿ ਸੰਗਤ ਜੀ, ਬਰਮਿੰਘਮ ਦੇ ਗੁਰਦੁਆਰਾ ਸਾਹਿਬ ਦੇ ਵਿੱਚ KHALISTAN ਰੈਫਰੈਂਡਮ ਦੀਆਂ ਵੋਟਾਂ ਪੈ ਰਹੀਆਂ ਨੇ, ਸੰਗਤ ਜੀ ਜਾ ਕੇ ਵੋਟਾਂ ਪਾਓ। ਜਦੋਂ ਕੋਈ ਫੌਜੀ ਡਿਊਟੀ ਦੌਰਾਨ ਪੂਰਾ ਹੁੰਦਾ ਹੈ ਤੇ ਉਹ ਸ਼ਹੀਦ ਦਾ ਦਰਜਾ ਪਾਉਂਦਾ ਹੈ। ਆਪਾਂ ਰੋਜ਼ ਗੁਰਦੁਆਰੇ ਦੀਆਂ ਸਟੇਜਾਂ ਤੋਂ ਸੁਣਦੇ ਹਾਂ ਕਿ ਗੁਰੂ ਨੂੰ ਤਨ ਮਨ ਧਨ ਅਰਪ ਦਿਓ। ਤੁਸੀਂ ਵੇਖਣਾ ਕਿ ਤੁਸੀਂ ਕਿੱਥੇ ਤੱਕ ਖੜੇ ਹੋ, ਪਰ ਸ਼ਹੀਦ ਭਾਈ ਹਰਪ੍ਰੀਤ ਸਿੰਘ ਰਾਣੇ ਨੇ ਆਪਣੀ ਕੌਮ ਦੀ ਖਾਤਰ ਆਪਣਾ ਤਨ ਮਨ ਤੇ ਧਨ ਸਭ ਕੁਝ ਤੁਹਾਡੇ ਲਈ ਅਰਪਣ ਕਰ ਦਿੱਤਾ ਸੀ। ਟੀਚਾ ਸਿਰਫ ਇੱਕੋ ਸੀ, ਜੇ ਆਪਾਂ ਰੈਫਰੈਂਡਮ ਦੀਆਂ ਵੋਟਾਂ ਪਾਉਣੀਆਂ ਨੇ ਤੇ ਕਿਉਂ ਪਾਉਣੀਆਂ ਨੇ ਤੇ ਕਿਸ ਕਾਰਜ ਕਰਕੇ ਪਾਉਣੀਆਂ ਨੇ ਕਿ ਸਾਨੂੰ ਸਾਡਾ ਘਰ, ਸਾਡਾ ਰਾਜ, ਸਾਡਾ KHALISTAN ਚਾਹੀਦਾ ਹੈ। ਛੋਟੀ ਜਿਹੀ ਉਮਰ ਦੇ ਵਿੱਚ ਉਸ ਨੌਜਵਾਨ ਨੇ ਜਿਹੜੇ ਪੂਰਨੇ ਪਾਏ ਨੇ, ਜੇ ਅੱਜ ਤੁਹਾਨੂੰ Panjab ਦੀ ਧਰਤੀ ਦੇ ਉੱਤੇ KHALISTAN ਦੀ ਗੱਲ ਦਿਖਦੀ ਹੈ, ਸੁਣਾਈ ਦਿੰਦੀ ਹੈ, ਹੁੰਦੀ ਪ੍ਰਤੱਖ ਦਿਖਦੀ ਹੈ, ਤੇ ਇਹਦੇ ਪਿੱਛੇ ਹੋਰ ਕੋਈ ਨਹੀਂ ਹੈ, ਸ਼ਹੀਦ ਹਰਪ੍ਰੀਤ ਸਿੰਘ ਰਾਣਾ ਹੈ।
ਬੋਲੇ ਸੋ ਨਿਹਾਲ।
ਤੁਹਾਨੂੰ ਜ਼ਰੂਰ ਕੁਝ ਝਲਕੀਆਂ ਦਿਖਾਉਣੀਆਂ ਨੇ ਕਿ ਕੰਮ ਕਿੱਦਾਂ ਕੀਤਾ ਉਸ ਨੌਜਵਾਨ ਨੇ। ਪਰ ਉਸ ਤੋਂ ਪਹਿਲਾਂ ਮੈਂ ਸਿੱਖਸ ਫਾਰ ਜਸਟਿਸ ਬਾਰੇ ਇੱਕ ਗੱਲ ਕਰਨੀ ਚਾਹੁੰਦਾ ਆ। ਤੁਸੀਂ ਸਾਰੇ ਗੁਰੂ ਦੇ ਅੱਗੇ ਨਤਮਸਤਕ ਹੋਏ ਹੋ। ਮੈਂ ਤੁਹਾਡੇ ਕੋਲੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਗੁਰੂ ਤੇ ਪੂਰਨ ਭਰੋਸਾ ਹੈ ਕਿ ਨਹੀਂ ਹੈ? ਬਿਲਕੁਲ ਹੈ ਨਾ ਜੀ। ਤੁਹਾਨੂੰ ਗੁਰੂ ਦੇ ਅੱਗੇ ਕੀਤੀ ਅਰਦਾਸ ਦੇ ਉੱਤੇ ਭਰੋਸਾ ਹੈ ਕਿ ਨਹੀਂ ਹੈ? ਤੇ ਫਿਰ ਗੁਰੂ ਦਾ ਬਚਨ ਹੈ ਕਿ ਰਾਜ ਕਰੇਗਾ ਖਾਲਸਾ, ਤੇ ਫਿਰ ਅਸੀਂ ਪਿੱਛੇ ਕਿਉਂ ਹਟੀਏ? ਜਦ ਅਰਦਾਸ ਕਰਦੇ ਹਾਂ ਕਿ ਸਾਨੂੰ ਰਾਜ ਚਾਹੀਦਾ ਤੇ ਗੁਰੂ ਦਾ ਭਾਈ ਨੰਦ ਲਾਲ ਜੀ ਨੂੰ ਬਚਨ ਹੈ, ਨੰਦ ਲਾਲ ਸੁਣੋ ਇਹ ਸਾਚ, ਪ੍ਰਗਟ ਕਰੂੰ ਮੈਂ ਆਪਣੋ ਰਾਜ। ਤੇ ਫਿਰ ਸਾਨੂੰ ਕਿਸੇ ਭਾਵੇਂ ਦੁਨੀਆ ਦੀ ਚੌਥੀ ਵੱਡੀ ਤਾਕਤ ਹੋਵੇ ਤੇ ਭਾਵੇਂ ਪਹਿਲੀ ਵੱਡੀ ਤਾਕਤ ਹੋਵੇ, ਭਾਵੇਂ ਉਹਦੇ ਕੋਲ ਵੀਹ ਲੱਖ ਫੌਜਾਂ ਹੋਣ ਤੇ ਭਾਵੇਂ ਚਾਲੀ ਲੱਖ ਫੌਜਾਂ ਹੋਣ, ਸਾਨੂੰ ਕਿਸੇ ਦੀ ਪਰਵਾਹ ਨਹੀਂ ਹੈ। ਸਾਡਾ ਰਾਜ ਸਾਡੇ ਗੁਰੂ ਦੇ ਬਚਨ ਚੋਂ ਪ੍ਰਗਟ ਹੋ ਕੇ ਰਹੂਗਾ। ਨਿਸ਼ਚੈ ਕਰ ਆਪਣੀ ਜੀਤ ਕਰੂੰ।
ਜਦੋਂ ਲੋਕਾਂ ਨੇ ਸਾਨੂੰ ਕਿਹਾ ਕਿ ਤੁਸੀਂ ਚੰਦ ਕੁ ਬੰਦੇ ਹੋ, ਭਾਰਤ ਐਡੀ ਵੱਡੀ ਤਾਕਤ ਹੈ, ਤੁਸੀਂ ਉਹਦਾ ਕੀ ਵਿਗਾੜ ਲਓਗੇ, ਅੱਜ ਅਸੀਂ ਗੋਡਣਿਆਂ ਭਾਰ ਦਿੱਤਾ ਹੋਇਆ ਹੈ। ਇੱਕ ਪ੍ਰਤੱਖ ਪ੍ਰਮਾਣ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਥੇਦਾਰ ਹਰਦੀਪ ਸਿੰਘ ਨਿੱਜਰ ਦੀ ਕਤਲ ਤੋਂ ਬਾਅਦ, GURPATWANT SINGH PANNU ਦੇ ਕਤਲ ਦੀ ਸਾਜ਼ਿਸ਼ ਤੋਂ ਬਾਅਦ ਤੁਸੀਂ ਹਾਸੋਹੀਣੀ ਸਥਿਤੀ ਵੇਖੋ ਉਸ ਭਾਰਤ ਦੀ, ਜਿਹੜਾ ਇਹਨਾਂ ਦੋਨਾਂ ਨੂੰ ਅੱਤਵਾਦੀ ਕਹਿੰਦਾ ਸੀ, ਟੈਰਰਿਸਟ ਕਹਿੰਦਾ ਸੀ, ਅੱਜ ਉਹੀ ਭਾਰਤ ਗੋਡਣੀਆਂ ਭਾਰ ਹੋ ਕੇ ਉਹਨਾਂ ਦੀ ਇਨਕੁਆਰੀ ਕਰਾ ਰਿਹਾ। ਕਹਿੰਦਾ ਜੀ ਮੈਂ ਇਨਕੁਆਰੀ ਕਰਾਉਂਗਾ। ਇਹ ਤੁਹਾਡੀ ਤਾਕਤ ਹੈ। ਇੱਕ ਜਨਵਰੀ ਵੀਹ ਸੌ ਤੇਈ ਤੋਂ ਲੈ ਕੇ ਅੱਜ ਦੀ ਤਰੀਕ ਤੱਕ ਤੁਸੀਂ ਨਿਗਾਹ ਮਾਰ ਕੇ ਵੇਖਣੀ ਹੈ ਕਿ ਕੋਈ ਮਹੀਨਾ ਮੈਨੂੰ ਦੱਸ ਦਿਓ, ਕੋਈ ਦਿਨ ਦੱਸ ਦਿਓ ਜਿੱਦਣ ਸਿੱਖਸ ਫਾਰ ਜਸਟਿਸ ਨੇ ਕੌਮ ਦੀ ਕੰਪੇਨ ਛੱਡੀ ਹੋਵੇ ਜਾਂ ਰੁਕੇ ਹੋਣ। ਹਰ ਰੋਜ਼ ਇੱਕ ਨਵੀਂ ਕੰਪੇਨ ਦਿੱਤੀ ਹੈ। ਕਦੀ ਝੰਡੇ ਚੱਕ ਲਓ, ਕਦੀ ਪਟੀਸ਼ਨਾਂ ਸਾਈਨ ਕਰ ਲਓ, ਕਦੀ ਭਾਰਤ ਤੋਂ ਆਏ ਹੋਏ ਉਹਨਾਂ ਗੁਲਾਮ ਲੀਡਰਾਂ ਨੂੰ ਘੇਰ ਲਓ, ਤੇ ਕਦੀ ਅਸਲ ਕੰਮ ਜਿਹੜਾ ਹੁਣ ਆਪਾਂ ਕਰਾ ਰਹੇ ਹਾਂ, ਰੈਫਰੈਂਡਮ ਦੀਆਂ ਵੋਟਾਂ ਕਰਾ ਲਓ। ਤੇ ਭਾਰਤ ਆਪ ਕਹਿੰਦਾ, ਉਹਨਾਂ ਦਾ ਗ੍ਰਹਿ ਮੰਤਰੀ ਕਹਿੰਦਾ, ਉਹਨਾਂ ਦਾ ਪ੍ਰਧਾਨ ਮੰਤਰੀ ਕਹਿੰਦਾ, ਉਹਨਾਂ ਦੀ ਸਰਕਾਰ ਅਮਰੀਕਾ ਦੀ ਸਰਕਾਰ ਨੂੰ ਕਹਿੰਦੀ ਹੈ ਰੈਫਰੈਂਡਮ ਰੋਕ ਦਿਓ, ਸਾਡਾ ਦੇਸ਼ ਟੁੱਟ ਚੱਲਾ ਹੈ। ਹੁਣ ਮੈਂ ਆਉਣਾ ਉਸ ਸੂਰਬੀਰ ਦੇ ਕਾਰਨਾਮਿਆਂ ਦੇ ਉੱਤੇ। ਜਦੋਂ ਆਪਾਂ ਸਾਰੇ ਸੁੱਤੇ ਪਏ ਸੀ, ਆਪਾਂ ਸੋਚਦੇ ਸੀ ਵੀ KHALISTAN ਦੇ ਲਈ ਕੀ ਕਰਨਾ ਹੈ, ਉਹਨੇ ਦਿਨ ਰਾਤ ਇੱਕ ਕਰ ਦਿੱਤਾ ਹੈ। ਚਾਹੇ ਜਿੰਨੀਆਂ ਵੀ ਪਟੀਸ਼ਨਾਂ ਹੋਣ, ਭਾਰਤ ਤੋਂ ਆਏ ਹੋਏ ਭਾਵੇਂ ਅਕਾਲੀਆਂ ਦੇ ਲੀਡਰ, ਬੀਜੇਪੀ ਦੇ ਲੀਡਰ, ਕਾਂਗਰਸੀਆਂ ਦੇ ਲੀਡਰ, ਆਪ ਵਾਲਿਆਂ ਦੇ ਲੀਡਰ, ਜੇ ਅੱਜ ਉਹ ਤੁਹਾਡੇ ਕੋਲ ਨਹੀਂ ਇੱਥੇ ਆਣ ਕੇ ਤੁਹਾਨੂੰ ਨਹੀਂ ਗੁੰਮਰਾਹ ਕਰ ਪਾ ਰਹੇ, ਕਿਹਨਾਂ ਨੇ ਰੋਕੇ ਨੇ ਮੈਨੂੰ ਦੱਸੋ? ਕਿਹਨਾਂ ਨੇ ਉਹਨਾਂ ਨੂੰ ਚੈਲੰਜ ਕੀਤਾ ਤੇ ਕਿਹਨਾਂ ਨੇ ਵਿਰੋਧ ਕੀਤਾ, ਉਹ ਵੇਖ ਲਿਓ ਤੁਸੀਂ। ਆਪਣੇ ਹੱਥੀਂ ਸ਼ਹੀਦ ਹਰਪ੍ਰੀਤ ਸਿੰਘ ਰਾਣਾ ਇਹ ਪਟੀਸ਼ਨਾਂ ਸਾਈਨ ਕਰਾਉਂਦਾ ਸੀ ਤੇ ਲੋਕ ਹੱਸਦੇ ਸੀ ਉਦਣ ਸਾਡੇ ਦੇ ਉੱਤੇ, ਉਹ ਤੁਸੀਂ ਕੀ ਕਰ ਲਓਗੇ, ਇਹ ਪਟੀਸ਼ਨਾਂ ਨਾਲ ਕੀ ਹੋ ਜਾਊਗਾ? ਅੱਜ ਪਟੀਸ਼ਨਾਂ ਤੋਂ ਚੱਲੀ ਗੱਲ ਇੱਕ ਕਦਮ ਕਦਮ ਪੁੱਟਦਿਆਂ ਇੱਥੇ ਆ ਗਈ ਕਿ ਆਪਾਂ ਰੈਫਰੈਂਡਮ ਕਰਾ ਰਹੇ ਹਾਂ ਤੇ ਰੈਫਰੈਂਡਮ ਦੀਆਂ ਵੋਟਾਂ ਨੇ ਉਹਨਾਂ ਜ਼ਾਲਮਾਂ ਦੀ ਜੜ੍ਹ ਹਿਲਾ ਦਿੱਤੀ ਹੋਈ ਹੈ। ਸ਼ਹੀਦ ਭਾਈ ਹਰਪ੍ਰੀਤ ਸਿੰਘ ਰਾਣੇ ਨੇ Panjab ਦੀ ਧਰਤੀ ਦੇ ਉੱਤੇ ਪਿੰਡੋਂ ਪਿੰਡ ਛਾਪੇ ਲਵਾਏ ਨੇ। ਤੁਸੀਂ ਰੋਜ਼ ਟੀਵੀਆਂ ਦੇ ਉੱਪਰ ਜਿਹੜੀਆਂ ਖਬਰਾਂ ਦੇਖਦੇ ਸੀ ਨਾ, ਉਹ 'ਚ ਨਾਂ ਨਹੀਂ ਲੈਂਦੇ ਸੀਗੇ, ਪਰ ਪਰਚਾ ਜ਼ਰੂਰ ਦਰਜ ਹੁੰਦਾ ਸੀ ਹਰਪ੍ਰੀਤ ਸਿੰਘ ਰਾਣੇ ਦੇ ਉੱਤੇ ਕਿ ਫਲਾਣੇ ਨੇ ਕਰਾਇਆ, ਪਰ ਲੋਕਾਂ ਨੂੰ ਕਹਿੰਦੇ ਸੀ ਕੋਈ ਛਾਪੇ ਲਾ ਗਿਆ ਨੇ। ਕੌਣ ਲਵਾਉਂਦਾ ਸੀ? ਹਰਪ੍ਰੀਤ ਸਿੰਘ ਰਾਣਾ ਲਵਾਉਂਦਾ ਸੀ। ਮੋਗੇ ਡੀਸੀ ਦਫ਼ਤਰ ਦੇ ਉੱਤੇ ਲੱਗਾ ਝੰਡਾ ਸਾਰਿਆਂ ਨੂੰ ਯਾਦ ਹੈ। ਉਹ ਝੰਡਾ ਕਿਹਨੇ ਲਵਾਇਆ ਸੀ ਮੈਨੂੰ ਦੱਸੋ? ਸ਼ਹੀਦ ਭਾਈ ਹਰਪ੍ਰੀਤ ਸਿੰਘ ਰਾਣੇ ਨੇ ਕਿਹਾ ਸੀਗਾ ਕਿ ਚੈਲੰਜ ਕਰਨਾ ਪਊਗਾ ਇਹਨਾਂ ਨੂੰ, ਦੱਸਣਾ ਪਊਗਾ ਜਿਹੜੇ ਕਹਿੰਦੇ ਗਰਾਊਂਡ ਤੇ ਕੋਈ ਗੱਲ ਨਹੀਂ ਹੈ। ਉਹ ਝੰਡਾ ਲੱਗਾ ਤੇ ਅੱਜ ਦੁਨੀਆ ਦੇ ਕੋਨੇ-ਕੋਨੇ 'ਚ ਝੰਡੇ ਲੱਗਣੇ ਸ਼ੁਰੂ ਹੋਏ। ਤੁਸੀਂ ਸਾਰਿਆਂ ਨੇ ਕਿਸਾਨੀ ਸੰਘਰਸ਼ ਦੇਖਿਆ, ਬੜੀ ਕਿਸਾਨ ਮਜ਼ਦੂਰ ਏਕਤਾ ਕੀਤੀ ਹੈ, ਪਰ ਤੁਹਾਨੂੰ ਪਤਾ ਉਹ ਰਚਿਆ ਕਿਹਨੇ ਸੀ ਤੇ ਬਣਾਇਆ ਕਿਹਨੇ ਸੀ ਤੇ ਲੜਿਆ ਕਿਹਨੇ ਸੀ?
ਆਪਾਂ ਸਾਰੇ ਇੱਥੋਂ ਸਿੱਖ ਇਤਿਹਾਸ ਦੀ ਗੱਲ ਕਰਦੇ ਆਂ। ਲਾਲ ਕਿਲੇ ਨੂੰ ਬਾਬਾ ਬਘੇਲ ਸਿੰਘ, ਜੱਸਾ ਸਿੰਘ ਰਾਮਗੜੀਆ, ਜੱਸਾ ਸਿੰਘ ਆਹਲੂਵਾਲੀਆ ਦਾ ਫਤਿਹ ਦਿਵਸ ਮਨਾਇਆ ਜਾਂਦਾ ਹੈ ਕਿ ਲਾਲ ਕਿਲੇ ਦੇ ਉੱਤੇ ਚੜ੍ਹ ਕੇ ਖਾਲਸਾਈ ਫੌਜਾਂ ਨੇ ਝੰਡਾ ਲਾਇਆ ਸੀ। ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਦੋ ਸੌ ਅਠੱਤੀ ਸਾਲ ਤੁਹਾਡੇ ਮਨ 'ਚ ਕਿਉਂ ਨਹੀਂ ਆਇਆ ਕਿ ਆਪਾਂ ਲਾਲ ਕਿਲੇ ਦੇ ਉੱਤੇ ਚੜ੍ਹ ਕੇ ਝੰਡਾ ਲਾ ਦਈਏ? ਦੱਸੋ ਕਾਲ ਕਿਹਨੇ ਦਿੱਤੀ ਸੀ? ਕਿਹਨੇ ਕਿਹਾ ਸੀ ਸਿੱਖੋ ਲਾਲ ਕਿਲੇ ਦੇ ਉੱਤੇ ਝੰਡਾ ਲੱਗਣਾ ਚਾਹੀਦਾ ਹੈ? ਭਾਵੇਂ ਦਸ ਮਿੰਟ ਲੱਗੇ, ਇੱਕ ਮਿੰਟ ਲੱਗੇ, ਦੋ ਮਿੰਟ ਲੱਗੇ, ਹਿੰਦੁਸਤਾਨ ਦੀ ਹਿੱਕ ਦੇ ਉੱਤੇ ਚੜ੍ਹ ਕੇ ਲਾਲ ਕਿਲੇ ਦੇ ਉੱਤੇ ਝੰਡਾ ਲਾਉਣਾ ਹੈ। ਕਿਸਾਨ ਤਾਂ ਕਹਿੰਦੇ ਸੀ ਅਸੀਂ ਬਾਰਡਰ ਨਹੀਂ ਟੱਪਣਾ, ਟਪਾਇਆ ਕਿੰਨੇ ਹੈ? ਦਿੱਲੀ ਕਿੰਨੇ ਉਹਨਾਂ ਨੂੰ ਖੜਿਆ? ਸ਼ਹੀਦ ਭਾਈ ਹਰਪ੍ਰੀਤ ਸਿੰਘ ਰਾਣੇ ਨੇ। ਕਿਸਾਨ ਕਹਿੰਦੇ ਸੀ ਰਾਮਲੀਲਾ ਗਰਾਊਂਡ 'ਚ ਚਲੇ ਜਾਣਾ, ਪਰ ਉਹਨਾਂ ਨੂੰ ਉੱਥੇ ਜਾਣ ਤੋਂ ਰੋਕਣ ਵਾਲਾ ਕੌਣ ਸੀ? ਸ਼ਹੀਦ ਭਾਈ ਹਰਪ੍ਰੀਤ ਸਿੰਘ ਰਾਣਾ। ਕਿਸਾਨ ਕਹਿੰਦੇ ਸੀ ਲਾਲ ਕਿਲੇ ਨੂੰ ਨਹੀਂ ਜਾਣਾ, ਉਹਨਾਂ ਨੂੰ ਲਾਲ ਕਿਲੇ ਦੇ ਉੱਤੇ ਖੜਨ ਵਾਲਾ ਕੌਣ ਸੀ? ਉਹ ਪੈਂਤੜੇ ਅਖਤਿਆਰ ਕਰਨ ਵਾਲਾ ਕੌਣ ਸੀ? ਸ਼ਹੀਦ ਭਾਈ ਹਰਪ੍ਰੀਤ ਸਿੰਘ ਰਾਣਾ। ਸੰਗਤ ਜੀ, ਇਕੱਤੀ ਅਕਤੂਬਰ ਨੂੰ ਫਾਈਨਲ ਸਾਡਾ ਟੈਸਟ ਸੀ। ਇਕੱਤੀ ਅਕਤੂਬਰ ਵੀਹ ਸੌ ਇੱਕੀ ਨੂੰ ਲੋਕ ਸੋਚਦੇ ਸੀ, ਸੰਗਤਾਂ ਸੋਚਦੀਆਂ ਸੀ ਕਿ ਕੀ ਸੱਚਮੁੱਚ ਰੈਫਰੈਂਡਮ ਹੋ ਸਕਦਾ, ਵੋਟਾਂ ਪੈ ਸਕਦੀਆਂ ਨੇ, KHALISTAN ਦੇ ਲਈ ਲੋਕ ਖੜ ਸਕਦੇ ਨੇ। ਈਵਨ ਸਾਡੇ ਕੋਲ ਦੇ ਸਾਥੀ ਸਾਨੂੰ ਪੁੱਛਦੇ ਸੀ ਵੀ ਭਾਈ ਆ ਜਾਣਗੇ ਲੋਕ, ਲੋਕ KHALISTAN ਦੇ ਲਈ ਖੜ ਜਾਣਗੇ। ਤੇ ਉਦਣ ਵੀ ਅਸੀਂ ਕਿਹਾ ਸੀ ਸੰਗਤ ਜੀ ਭਰੋਸਾ ਤੁਹਾਨੂੰ ਅਰਦਾਸ ਤੇ ਹੋਣਾ ਚਾਹੀਦਾ ਹੈ। ਸ਼ਹੀਦ ਭਾਈ ਹਰਪ੍ਰੀਤ ਸਿੰਘ ਰਾਣੇ ਨੂੰ ਮੈਂ ਆਪਣੀ ਜ਼ਿੰਦਗੀ 'ਚ ਕਦੀ ਰੋਂਦੇ ਨਹੀਂ ਵੇਖਿਆ ਸੀ, ਪਰ ਇਕੱਤੀ ਅਕਤੂਬਰ ਨੂੰ ਉਹਦੀਆਂ ਅੱਖਾਂ 'ਚ ਪਾਣੀ ਸੀ ਕਿ ਲੋਕ ਸਾਡੇ ਤੇ ਹੱਸਦੇ ਸੀ, ਲੋਕ ਸਾਨੂੰ ਤਾਨੇ ਦਿੰਦੇ ਸੀ ਕਿ ਤੁਸੀਂ ਬਰਬਾਦ ਹੋ ਗਏ, ਤੁਸੀਂ ਆਪਣੇ ਬਿਜ਼ਨਸ ਬਰਬਾਦ ਕਰ ਲਏ, ਤੁਸੀਂ ਆਪਣੀਆਂ ਜ਼ਿੰਦਗੀਆਂ ਬਰਬਾਦ ਕਰ ਲਈਆਂ, ਕੇਸ ਪਵਾ ਲਏ, ਜਾਣ ਆਉਣ ਜੋਗੇ ਨਾ ਰਹੇ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਤੇ ਉਹਦਾ ਇੱਕੋ ਇੱਕ ਫੈਸਲਾ ਸੀ, ਇੱਕੋ ਇੱਕ ਜਵਾਬ ਹੁੰਦਾ ਸੀ ਕਿ ਗੁਰੂ ਨੇ ਸਾਨੂੰ ਪੁੱਛਣਾ, ਲੋਕਾਂ ਕੋਲੋਂ ਨਹੀਂ ਪੁੱਛਣਾ। ਇਕੱਤੀ ਅਕਤੂਬਰ ਨੂੰ ਸੰਗਤਾਂ ਦਾ ਜੋ ਹੜ੍ਹ ਸੀ, ਇਹ ਮਿਹਨਤ ਸੀ ਸ਼ਹੀਦ ਭਾਈ ਹਰਪ੍ਰੀਤ ਸਿੰਘ ਰਾਣੇ ਦੀ। ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਸੰਗਤ ਜੀ ਆਪਣੇ ਮਨਾਂ ਤੇ ਹੱਥ ਰੱਖ ਕੇ ਦੱਸ ਦਿਓ, ਆਪਾਂ ਕਹਿੰਦੇ ਸੀ ਅਸੀਂ KHALISTAN ਲੈਣਾ ਹੈ, ਪਰ ਕਿਸੇ ਨੂੰ ਪਤਾ ਸੀ ਕਿ ਰੈਫਰੈਂਡਮ ਵੀ ਕੋਈ ਚੀਜ਼ ਹੁੰਦੀ ਹੈ? ਵੋਟਾਂ ਦੇ ਨਾਲ ਵੀ ਦੇਸ਼ ਬਣ ਜਾਂਦੇ ਨੇ, ਸੰਗਤਾਂ ਵੋਟਾਂ ਦੇ ਨਾਂ ਦੇ ਉੱਤੇ ਨਿਕਲ ਕੇ ਆਉਣਗੀਆਂ, ਨਹੀਂ ਪਤਾ ਸੀ। ਉਹ ਘਰ ਘਰ ਕੰਪੇਨ ਪਹੁੰਚਾਉਣ ਦੀ ਜ਼ਿੰਮੇਵਾਰੀ ਲੈਣ ਵਾਲਾ ਸ਼ਹੀਦ ਭਾਈ ਹਰਪ੍ਰੀਤ ਸਿੰਘ ਰਾਣਾ ਸੀ। ਆ ਮੈਂ ਕੈਮਰੇ ਚੱਕੀ ਫਿਰਦਾ ਆ, ਦੋ ਹਜ਼ਾਰ ਉੱਨੀ ਤੋਂ ਅਸੀਂ ਇਹ ਕੈਮਰੇ ਚੱਕੇ ਸੀ, ਦੋਨਾਂ ਨੇ ਇਕੱਠਿਆਂ ਬਹਿ ਕੇ Panjab ਦੇ ਵਿੱਚ ਇਹੋ ਜਿਹੀ ਨੇਰੀ ਲਿਆਂਦੀ ਸੀ ਕਿ Panjab ਦੀ ਸਰਕਾਰ ਨੂੰ ਸਾਡੀ ਆਵਾਜ਼ ਬੰਦ ਕਰਨ ਦੇ ਲਈ ਫੇਸਬੁੱਕ ਦੇ ਹੈੱਡਕੁਆਟਰਾਂ 'ਚ ਆ ਕੇ ਬਹਿਣਾ ਪਿਆ ਕਿ ਇਹਨਾਂ ਦੇ ਪ੍ਰੋਗਰਾਮਾਂ ਨੂੰ ਬੰਦ ਕਰ ਦਿਓ। ਯੂਟਿਊਬ ਦੇ ਹੈੱਡਕੁਆਟਰ 'ਚ ਮੋਦੀ ਨੂੰ ਖੁਦ ਆ ਕੇ ਕਾਨੂੰਨ ਚੇਂਜ ਕਰਾਉਣੇ ਪਏ। Panjab ਦੀ ਧਰਤੀ ਦੇ ਉੱਤੇ ਬਹਿ ਕੇ ਉਹਨਾਂ ਨੂੰ ਭਾਰਤ ਦੀ ਧਰਤੀ ਦੇ ਉੱਤੇ ਆਪਣੇ ਕਾਨੂੰਨ ਬਦਲਣੇ ਪਏ ਕਿ ਇਹਨਾਂ ਦੀ ਆਵਾਜ਼ ਨੂੰ ਬੰਦ ਕਰ ਦਿਓ। ਇਹ ਅਸੀਂ ਇਕੱਠਿਆਂ ਨੇ ਕੈਮਰਾ ਚੱਕੇ ਸੀ, ਤਾਂ ਹੀ ਅੱਜ ਕੈਮਰੇ ਲੈ ਕੇ ਬੈਠੇ।
ਹੁਣ ਗੱਲ ਆਉਂਦੀ ਹੈ ਦਲੇਰੀ ਦੀ, ਥੋੜ੍ਹੀ ਜਿਹੀ ਗੱਲ ਦੱਸਣੀ ਚਾਹੂੰਗਾ। ਐਡਾ ਕੁ ਦਲੇਰ ਨੌਜਵਾਨ ਸੀ ਕਿ KHALISTAN ਦੇ ਲਈ, Panjab ਦੀ ਆਜ਼ਾਦੀ ਦੇ ਲਈ ਜੇ ਕੋਈ ਚੈਲੰਜ ਕਰਨਾ ਪੈਂਦਾ ਸੀ ਤੇ ਉਹ ਕਹਿੰਦਾ ਸੀ ਮੇਰੇ ਨਾਂ ਦੇ ਉੱਤੇ ਚੈਲੰਜ ਹੋਊਗਾ, ਤੇ ਜਿੱਦਣ ਕੋਈ ਪਰਚਾ ਉਹਦੇ ਨਾਂ ਦੇ ਉੱਤੇ ਪੈਂਦਾ ਸੀ ਤੇ ਹੱਸ ਕੇ ਦੁਨੀਆ ਨੂੰ ਕਹਿੰਦਾ ਸੀ ਦੇਖੋ ਇਹ ਪਰਚੇ ਪੈਂਦੇ ਸਾਡੇ ਤੇ। ਚਾਹੇ ਉਹ Panjab ਦੇ ਐਸ ਐਸ ਪੀਆਂ ਨੂੰ ਕਾਲ ਕਰਕੇ ਵੰਗਾਰਨਾ ਹੋਵੇ ਕਿ ਤੁਸੀਂ ਸਾਡੇ ਨੌਜਵਾਨਾਂ ਦੇ ਉੱਤੇ ਝੂਠੇ ਪਰਚੇ ਪਾਉਂਦੇ ਹੋ, ਇੱਕ ਦਿਨ ਤੁਹਾਨੂੰ ਕੋਰਟਾਂ 'ਚ ਖੜਿਆ ਕਰਾਂਗੇ। Panjab ਦੇ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਕਾਲ ਮਾਰ ਕੇ ਉਹਨੂੰ ਕਹਿਣਾ ਕੱਢੋ ਮੁੱਖ ਮੰਤਰੀ ਨੂੰ ਬਾਹਰ, ਕੈਪਟਨ ਅਮਰਿੰਦਰ ਸਿੰਘ। ਇਹ ਤਾਂ ਨੇੜੇ ਦੀ ਗੱਲ ਸੀ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦਫ਼ਤਰ 'ਚ ਕਾਲ ਮਾਰ ਕੇ ਕਹਿਣਾ ਕਿ ਨਰਿੰਦਰ ਮੋਦੀ ਨੂੰ ਲਾਈਨ ਦੇ ਉੱਤੇ ਲਿਆਓ, ਦੱਸ ਦੇਣਾ ਚਾਹੁੰਦੇ ਆ ਕਿ ਅਸੀਂ ਹਥਿਆਰ ਨਹੀਂ ਚੱਕੇ, ਅਸੀਂ ਮੁੰਡਿਆਂ ਨੂੰ ਬੰਦੂਕਾਂ ਨਹੀਂ ਹੱਲੇ ਚੁਕਾਈਆਂ, ਅਸੀਂ ਕਿਸੇ ਨੂੰ ਨਹੀਂ ਕਿਹਾ ਵੀ ਭਾਈ ਅਸਲੇ ਚੱਕ ਲਓ, ਹੱਲੇ ਅਸੀਂ ਵੋਟਾਂ ਕਹੀਆਂ ਨੇ ਤੇ ਤੁਸੀਂ ਸਾਡੇ ਨੌਜਵਾਨਾਂ ਦੇ ਉੱਤੇ ਤਸ਼ੱਦਦ ਕਰਦੇ ਹੋ, ਇੱਕ ਦਿਨ ਤੁਹਾਨੂੰ ਇਹਦਾ ਖਮਿਆਜਾ ਭੁਗਤਣਾ ਪਵੇਗਾ। ਅੱਜ ਉਹ ਸਮਾਂ ਆ ਗਿਆ ਕਿ ਅੱਜ ਅਮਰੀਕਾ ਦਾ ਪ੍ਰੈਜ਼ੀਡੈਂਟ ਬੋਲ ਰਿਹਾ ਹੈ ਕਿ ਭਾਈ ਤੁਸੀਂ ਸਿੱਖਾਂ ਨੂੰ ਮਾਰਨ ਇੱਥੇ ਆਏ ਹੋ। ਅਮਰੀਕਾ ਦੀ ਐਨ ਐਸ ਏ ਭਾਰਤ ਗਈ ਹੋਈ ਹੈ ਕਿ ਤੁਸੀਂ ਸਿੱਖਾਂ ਨੂੰ ਮਾਰਨ ਦੇ ਲਈ ਆਏ ਹੋਏ ਹੋ। ਸੀਸਸ ਉੱਥੇ ਗਈ ਹੋਈ ਹੈ, Canada ਦੀਆਂ ਏਜੰਸੀਆਂ, ਸੀ ਆਈ ਏ ਉੱਥੇ ਗਈ ਹੋਈ ਹੈ। ਇਹ ਸਾਰਾ ਕੁਝ ਦਿਨ ਰਾਤ ਮਿਹਨਤ ਕਰਨ ਦਾ ਨਤੀਜਾ ਸੀ ਸ਼ਹੀਦ ਭਾਈ ਹਰਪ੍ਰੀਤ ਸਿੰਘ ਰਾਣੇ ਦਾ। ਹੁਣ ਇੱਕ ਗੱਲ ਮੈਂ ਆਖਰੀ ਜਿਹੜੀ ਵੀ ਸ਼ਹੀਦ ਸ਼ਬਦ ਉਹਦੇ ਲਈ ਕਿਉਂ ਵਰਤਿਆ ਗਿਆ, ਜਿੱਦਣ ਉਹਦਾ ਆਖਰੀ ਸਵਾਸ ਨਿਕਲਦਾ ਨਾ, ਇਸੇ ਤਰ੍ਹਾਂ ਹੀ ਕਾਲ ਦੇ ਉੱਤੇ ਸੀ ਉਹ ਕੈਮਰਾ ਲੈ ਕੇ ਸੰਗਤਾਂ ਨੂੰ ਸੁਨੇਹਾ ਦੇ ਰਿਹਾ ਸੀ ਕਿ ਸੰਗਤ ਜੀ, ਜੇ ਆਪਾਂ ਨੂੰ ਰਾਜ ਚਾਹੀਦਾ ਤੇ ਘਰਾਂ 'ਚ ਬਹਿ ਕੇ ਰਾਜ ਨਹੀਂ ਆਉਣਾ, ਸਾਨੂੰ ਉਹਦੇ ਲਈ ਕੰਮ ਕਰਨਾ ਪੈਣਾ ਹੈ। ਆਖਰੀ ਬੋਲ ਵੀ ਇਹੀ ਸੀ ਕਿ ਰੈਫਰੈਂਡਮ ਦੀਆਂ ਵੋਟਾਂ ਪੈ ਰਹੀਆਂ ਨੇ, ਸੰਗਤ ਜੀ ਉੱਥੇ ਜਾ ਕੇ ਵੋਟਾਂ ਪਾਓ। ਸੋ ਉਸ ਬੋਲ ਦੇ ਉੱਤੇ ਤੁਸੀਂ ਸਾਰੀ ਸੰਗਤ ਨੇ ਪਹਿਰਾ ਦੇਣਾ। ਸਾਡੇ ਕੋਲ ਇੱਕ ਸਵਾਲ ਪੁੱਛਿਆ ਜਾਂਦਾ ਸੀ ਹਮੇਸ਼ਾ, ਜਦੋਂ ਅਸੀਂ ਦੋ ਹਜ਼ਾਰ ਚੌਦਾਂ ਤੋਂ ਕੰਟੀਨਿਊ ਰੈਫਰੈਂਡਮ ਦੀ ਕੰਪੇਨ ਕਰਨ ਲੱਗੇ ਸੀ, ਕਿ ਤੁਸੀਂ ਲੋਕਾਂ ਦੇ ਪੁੱਤ ਮਰਵਾ ਦੇਣੇ ਨੇ, ਲੋਕਾਂ ਦੇ ਘਰਾਂ 'ਚ ਚੁੱਲ੍ਹਿਆਂ 'ਚ ਤੁਸੀਂ ਘਾਹ ਉਗਵਾ ਦੇਣਾ ਹੈ, ਤੁਸੀਂ ਖਾਲਿਸਤਾਨੀ ਹੋ। ਅੱਜ ਸੰਗਤ ਜੀ ਮੈਂ ਕਹਿ ਸਕਦਾ ਤੁਹਾਨੂੰ, ਅਸੀਂ ਆਪਣਾ ਭਰਾ ਦਿੱਤਾ ਹੈ ਪੰਥ ਦੀ ਖਾਤਰ। ਆ ਬਾਪ ਬੈਠਾ ਇਹਨੇ ਪੁੱਤ ਦਿੱਤਾ ਹੈ, ਅਸੀਂ ਕਿਸੇ ਦਾ ਪੁੱਤ ਨਹੀਂ ਮਰਵਾਇਆ, ਅਸੀਂ ਆਪਣਾ ਦਿੱਤਾ ਹੈ। ਤੇ ਤੁਹਾਡੇ ਕੋਲੋਂ ਕੁਛ ਨਹੀਂ ਮੰਗਦੇ, ਨਾ ਡਾਲਰ ਮੰਗਦੇ ਆ, ਨਾ ਕੋਠੀਆਂ ਮੰਗਦੇ ਆ, ਨਾ ਕਾਰਾਂ ਮੰਗਦੇ ਆ। ਤੁਹਾਡੇ ਕੋਲੋਂ ਸ਼ਹੀਦ ਦੇ ਆਖਰੀ ਬੋਲ ਦੇ ਉੱਤੇ ਪਹਿਰਾ ਦੇਣ ਦੇ ਲਈ ਕਿ ਸੰਗਤ ਜੀ, ਰਾਜ ਦੀ ਬੁਨਿਆਦ ਨੂੰ ਪੱਕਿਆ ਕਰਨ ਦੇ ਲਈ ਸਾਨੂੰ ਰੈਫਰੈਂਡਮ ਕਰਾਉਣਾ ਪੈਣਾ ਹੈ। ਅਠਾਈ ਜਨਵਰੀ ਨੂੰ ਕੈਲੀਫੋਰਨੀਆ ਦੀ ਧਰਤੀ ਦੇ ਉੱਤੇ ਵੋਟ ਪੈਣੀ ਹੈ। ਤਨ ਮਨ ਧਨ ਉਸ ਸ਼ਹੀਦ ਨੇ ਦਿੱਤਾ ਤੁਹਾਡੇ ਲਈ ਆਪਣਾ, ਤੇ ਤੁਸੀਂ ਇੱਕ ਵੋਟ ਦੇਣੀ ਹੈ ਉਹਦੇ ਲਈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।